ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਦੇਖੋ, ਸਖਤੀ ਤਾਂ ਹਰ ਕੋਈ ਦੇਸ਼ ਕਰ ਰਿਹਾ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ, ਕਿਉਂਕਿ ਹਰ ਇੱਕ ਦੇਸ਼ ਨੂੰ ਆਪਣੀ ਦੇਸ਼ ਦੀ ਸੁਰੱਖਿਆ ਦੀ ਹੁੰਦੀ ਆ ਕਿ ਸਾਡੇ ਦੇਸ਼ ਵਿੱਚ ਸੁਰੱਖਿਆ ਹੋਵੇ। ਦੇਖੋ, ਅਪੀਲ ਇਹ ਹੀ ਆ, ਜਿਹਨੇ ਵੀ ਆਉਣਾ ਇੱਕ ਸਹੀ ਤਰੀਕੇ ਨਾਲ ਆਵੋ, ਗਲਤ ਤਰੀਕੇ ਨਾਲ ਨਾ ਆਵੋ। ਬਹੁਤ ਜ਼ਿਆਦਾ ਸਖਤੀਆਂ ਹੋ ਰਹੀਆਂ, ਏਜੰਟਾਂ ਦੇ ਮਗਰ ਨਾ ਲੱਗੋ। ਕੋਈ ਨਾ ਕੋਈ ਨਾ ਇੱਦਾਂ ਚੱਲ ਜਾਓ, ਇੱਦਾਂ ਚੱਲ ਜਾਓ, ਬਹੁਤ ਕੰਮ ਆ ਉੱਥੇ, ਸੈਟਿੰਗ ਹੋ ਜਾਊਗੀ, ਸੈਟਿੰਗ ਕਰਾ ਦੇਵਾਂਗੇ, ਕੋਈ ਨਾ, ਸਾਡੇ ਹੱਥ 'ਚ ਹੀ ਆ ਸਾਰਾ ਕੁਝ। ਇਹ ਸਭ ਕੁਝ ਝੂਠ ਆ ਤੇ ਕਿਸੇ ਏਜੰਟ ਦੇ ਮਗਰ ਨਾ ਲੱਗੋ। ਸਹੀ ਤਰੀਕੇ ਨਾਲ ਆਵੋ, ਸਹੀ ਬੇਸ ਆਵੋ, ਫੇਰ ਕੋਈ ਡਰ ਨਹੀਂ ਹੈਗਾ। ਪਰ ਦੋ ਨੰਬਰ 'ਚ ਆਉਂਦੇ, ਇੱਥੇ ਆ ਕੇ ਅਨਲੀਗਲ ਹੋ ਜਾਂਦੇ, ਕੰਪਨੀਆਂ ਕੰਮ ਨਹੀਂ ਦਿੰਦੀਆਂ, ਵੀਜ਼ੇ ਕੈਂਸਲ ਹੋ ਜਾਂਦੇ, ਫਿਰ ਬਹੁਤ ਔਖਾ ਆ, ਕਿਉਂਕਿ ਬਹੁਤ ਜ਼ਿਆਦਾ ਸਖਤੀ ਹੋ ਚੁੱਕੀ ਆ। ਅਸੀਂ ਬਾਰ-ਬਾਰ ਇਹ ਅਪੀਲ ਕਰਦੇ ਹਾਂ ਕਿ ਸਹੀ ਤਰੀਕੇ ਨਾਲ ਆਵੋ, ਸਹੀ ਤਰੀਕੇ ਨਾਲ ਆਵੋ। ਏਜੰਟਾਂ ਦੇ ਮਗਰ ਲੱਗ ਕੇ ਓਪਨ ਵੀਜ਼ੇ ਹੋ ਗਏ, ਫੇਕ ਕੰਪਨੀਆਂ ਦੇ ਵੀਜ਼ੇ ਹੋ ਗਏ, ਕੋਈ ਨਾ ਚੱਲ ਜਾਓ, ਉੱਥੇ ਆ ਕੇ ਚੇਂਜ ਕਰਾ ਦੇਵਾਂਗੇ, ਕੁਛ ਨਹੀਂ ਹੁੰਦਾ ਹੈਗਾ। ਉਹਨੇ ਆਪਣੇ ਪੈਸੇ ਪਾਉਣੇ, ਜੇਬਾਂ 'ਚ ਪਾ ਲੈਣੇ ਆ ਤੇ ਉਦੋਂ ਬਾਅਦ 'ਚ ਫਿਰ ਜੋ ਫਿਊਚਰ ਖਰਾਬ ਹੋਣਾ ਤੁਹਾਡਾ ਹੋਣਾ ਆ। ਇਸ ਕਰਕੇ ਅਸੀਂ ਜੋ ਦੱਸੀਦਾ ਸੱਚ ਦੱਸੀਦਾ ਆ। ਸੱਚ ਛੇਤੀ ਸਮਝ ਨਹੀਂ ਆਉਂਦਾ ਜਾਂ ਸੱਚ ਤੇ ਗੁੱਸਾ ਤੁਹਾਨੂੰ ਲੱਗਦਾ ਆ, ਪਰ ਜੋ ਸੱਚ ਆ ਉਹ ਸੱਚ ਹੀ ਰਹਿਣਾ ਆ। ਠੀਕ ਹੈ ਜੀ, thank you. ਬਾਕੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ।